ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਆਈਟੀਆਈ ਗਰਾਊਂਡ ਵਿਖੇ ਬਾਰ੍ਹਵਾਂ ਬਾਬਾ ਬੁੱਧ ਦਾਸ ਜੀ ਯਾਦਗਾਰੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਪੂਰੇ ਹੀ ਪੰਜਾਬ ਦੀਆਂ ਟੀਮਾਂ ਨੇ ਭਾਗ ਲਿੱਤਾ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਆਪਣੇ ਸਾਥੀਆਂ ਦੇ ਨਾਲ ਸ਼ਿਰਕਤ ਕੀਤੀ ਅਤੇ ਅੱਜ ਫਾਈਨਲ ਮੈਚ ਖੇਡਿਆ ਗਿਆ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕੀ ਦੱਸਿਆ, ਉਹ ਸੁਣਦੇ ਹਾਂ।
ਹਾਂਜੀ ਸਰ, ਅੱਜ ਟੂਰਨਾਮੈਂਟ ਤੇ ਪਹੁੰਚੇ ਹੋ।
ਅ, ਬਿਲਕੁਲ ਜੀ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਸਾਰੀ ਸਾਡੀ ਮੈਨੇਜਮੈਂਟ ਨੂੰ। ਬਾਰ੍ਹਵਾਂ ਬਾਬਾ ਬੁੱਧ ਦਾਸ ਅ, ਜੀ ਯਾਦਗਾਰੀ ਟੂਰਨਾਮੈਂਟ ਜਿਹੜਾ ਫੁੱਟਬਾਲ ਦਾ ਹਰ ਸਾਲ ਹੁੰਦਾ ਇਹ ਤੇ ਬਹੁਤ ਚੰਗੇ ਤਰੀਕੇ ਨਾਲ ਮੈਨੇਜ ਕੀਤਾ ਜਾਂਦਾ। ਵਧੀਆ ਟੀਮਾਂ ਜਿਹੜੀਆਂ ਨੇ ਉਹ ਇਹ ਇੱਥੇ ਖੇਡਣ ਆਉਂਦੀਆਂ ਨੇ। ਤੋ ਅਸੀਂ ਇਸ ਗਰਾਊਂਡ ਦੀ ਪ੍ਰੋਡਕਸ਼ਨ ਆ ਤੇ ਗਰਾਊਂਡ ਦੇ ਵਿੱਚੋਂ ਅਸੀਂ ਇਸੇ ਗਰਾਊਂਡ 'ਚੋਂ ਗਏ ਆ। ਸਾਡੇ ਸਾਰੇ ਸੀਨੀਅਰ ਨੂੰ ਮਿਲਣ ਦਾ ਮੌਕਾ ਮਿਲਦਾ, ਛੋਟੇ ਬੱਚਿਆਂ ਨੂੰ ਮਿਲਣ ਦਾ ਮੌਕਾ ਮਿਲਦਾ। ਇੱਥੇ ਕੋਈ ਅਸੀਂ ਮੈਂ ਜਿਵੇਂ ਪਹਿਲਾਂ ਅ, ਤੁਸੀਂ ਪੱਤਰਕਾਰਾਂ ਨੇ ਪੁੱਛਿਆ ਕਿ ਇੱਥੇ ਅਸੀਂ ਚੀਫ ਗੈਸਟ ਬਣ ਕੇ ਨਹੀਂ, ਭਰਾ ਬਣ ਕੇ ਆਉਂਦੇ ਹਾਂ, ਇਹਨਾਂ ਦੇ ਪੁੱਤ ਬਣ ਕੇ ਆਉਂਦੇ ਹਾਂ। ਸਾਡੇ ਵੱਡੇ ਵੀ ਨੇ, ਸਾਡੇ ਹਾਣ ਦੇ ਵੀ ਨੇ, ਸਾਡੇ ਛੋਟੇ ਵੀ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਇਸ ਅ, ਦੇ ਲਈ ਹੋਰ ਹੰਭਲਾ ਮਾਰਿਆ ਜਾਵੇ, ਫੁ- ਫੁੱਟਬਾਲ ਨੂੰ ਪ੍ਰਮੋਟ ਕਰਨ ਲਈ, ਗੇਮਸ ਨੂੰ ਪ੍ਰਮੋਟ ਕਰਨ ਲਈ। ਅ, ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਚਲਾਇਆ ਹੈ ਪ੍ਰੋਗਰਾਮ, ਉਹਦੇ 'ਚ ਵੀ ਕੰਮ ਕਰ ਰਹੇ ਹਾਂ। ਪਿੰਡਾਂ 'ਚ ਖੇਡ ਗਰਾਊਂਡ ਬਣ ਰਹੇ ਨੇ ਤੇ ਹੁਣ ਜਿਹੜੇ ਅਸੀਂ ਖੇਡ ਗਰਾਊਂਡ ਬਣਾ ਰਹੇ ਹਾਂ ਤੀਹ ਪਿੰਡਾਂ ਦੇ ਵਿੱਚ, ਬਿਲਕੁਲ ਅ, ਆਲਾ ਦਰਜੇ ਦੇ ਗਰਾਊਂਡ ਅਸੀਂ ਬਣਾ ਰਹੇ ਹਾਂ। ਮੈਂ ਫੇਰ ਕਹਿ ਰਿਹਾ, ਬੇਨਤੀ ਕਰ ਰਿਹਾ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜੀਏ ਤੇ ਸਾਡੇ ਵੱਲੋਂ ਜੋ ਵੀ ਅ, ਕੀਤਾ ਜਾ ਸਕਦਾ ਹੋਊਗਾ ਖੇਡਾਂ ਦੇ ਲਈ ਪ੍ਰ- ਅ, ਅਸੀਂ ਉਹ ਕਰਨ ਦੇ ਲਈ ਤਿਆਰ ਹਾਂ। ਇਸ ਗਰਾਊਂਡ ਲਈ, ਮੈਨੇਜਮੈਂਟ ਲਈ, ਜੋ ਅ, ਸਾਰੇ ਬੱਚਿਆਂ ਲਈ ਅਸੀਂ ਜੋ ਵੀ ਕਰ ਸਕਦੇ ਹਾਂ, ਉਹਦੇ ਲਈ ਅਸੀਂ ਕਰਨ ਨੂੰ ਤਿਆਰ ਹੈਗੇ ਹਾਂ।
ਸਰ, ਖੇਡਾਂ ਨੂੰ ਲੈ ਕੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਪੰਜਾਬ ਸਰਕਾਰ ਵੱਲੋਂ ਅਹ ਤੇ ਅੱਜ ਤੁਸੀਂ ਗਰਾਊਂਡ ਵੀ ਪਹੁੰਚੇ ਹੋ ਤੇ ਤੁਸੀਂ ਵੀ ਖੁਦ ਇੱਕ ਪਲੇਅਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਅ, ਜਿਵੇਂ ਪਹਿਲਾਂ ਦੱਸਿਆ, ਖੇਡਾਂ ਵਤਨ ਪੰਜਾਬ ਦੀਆਂ ਇੱਕ ਇੱਕ ਅਮ, ਆਪਣੀਆਂ ਚ ਨਿਵੇਕਲਾ ਕਦਮ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ। ਅ, ਅਸੀਂ ਧੰਨਵਾਦ ਹਮੇਸ਼ਾ ਇਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਕਰਦੇ ਹਾਂ ਕਿ ਚੰਗਾ ਕੰਮ ਜਿਹੜਾ ਖੇਡਾਂ ਪ੍ਰਤੀ ਹੋ ਰਿਹਾ। ਮੈਂ ਸੰਗਤ ਦਾ, ਲੋਕਾਂ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਤੇ ਅ, ਧੰਨਵਾਦ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਦਾ, ਜਿਹਨੇ ਪਾਰਟੀ ਬਣਾਈ ਆਮ ਆਦਮੀ ਪਾਰਟੀ। ਸੋ ਇਸ ਕਰਕੇ ਅਸੀਂ ਆਪਣੇ ਪਰਫਾਰਮੈਂਸ ਦੱਸਦੇ ਹਾਂ ਕਿ ਸਾਡੀ ਪਰਫਾਰਮੈਂਸ ਇਹ ਹੈ ਕਿ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਪੂਰਾ ਹੰਭਲਾ ਮਾਰ ਰਹੇ ਹਾਂ, ਪੂਰਾ ਜ਼ੋਰ ਮਾਰ ਰਹੇ ਹਾਂ ਤੇ ਬੱਚਿਆਂ ਨੂੰ ਅ, ਮੋੜਾਂ ਤੋਂ ਅ, ਲਿਆ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ, ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ। ਤੇ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੀ ਜਵਾਨੀ ਨੂੰ ਸਹੀ ਰਸਤੇ ਤੇ ਲੈ ਕੇ ਜਾਣ ਦੇ, ਰੰਗਲਾ ਪੰਜਾਬ ਬਣਾਉਣ ਦੇ ਲਈ ਖੇਡਾਂ ਸਭ ਤੋਂ ਬੈਸਟ ਟੂਲ ਆ। ਸੋ ਮੈਨੂੰ ਮੈਂ ਹਮੇਸ਼ਾ ਕਹਿੰਦਾ ਕਿ ਬੱਚੇ ਨੂੰ ਤੁਸੀਂ ਕਿਸੇ ਮਾੜੇ ਕੰਮ ਤੋਂ ਹਟਾਉਣਾ, ਉਹਨੂੰ ਉਹਨੂੰ ਅਲਟਰਨੇਟ ਖੇਡਾਂ ਦੇ ਦਿਓ, ਕਿਉਂਕਿ ਜਿਹੜਾ ਖੇਡ ਕੇ ਜਾਂਦਾ ਉਹ ਮਾੜੇ ਪਾਸੇ ਨਹੀਂ ਜਾਂਦਾ, ਨਾ ਉਹ ਮੋੜ ਤੇ ਬਹਿ ਸਕਦਾ, ਨਾ ਲੜ ਸਕਦਾ, ਨਾ ਕੋਈ ਹੋਰ ਕੰਮ ਕਰਦਾ, ਉਹਦਾ ਉਹਦਾ ਮੰਜਾ ਬਿਸਤਰਾ ਲੱਭਦਾ ਜਾ ਕੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਜੋੜੀਏ। ਬਹੁਤ ਬਹੁਤ
ਸਰ, ਪੰਜਾਬ ਸਰਕਾਰ ਵੱਲੋਂ ਇੱਕ ਦਸ ਲੱਖ ਦਾ ਕਾਰਡ ਵੀ ਹੈ, ਜਿੱਥੇ ਲੋਕਾਂ ਨੂੰ ਬਹੁਤ ਉਸ ਚੀਜ਼ ਦਾ ਇਸਤੇਮਾਲ ਕਰ ਰਹੇ ਨੇ, ਕੀ ਕਹਿਣਾ?
ਜੀ ਬਿਲਕੁਲ, ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਰਿਆਂ ਦੇ ਲਈ ਹੈ। ਅਸੀਂ ਕੋਈ ਕਾਸਟ, ਕੋਈ ਧਰਮ, ਕੋਈ ਜਾਤ, ਕੋਈ ਐਦਾਂ ਦਾ ਨਹੀਂ ਰੱਖਿਆ, ਕੋਈ ਫਾਈਨੈਂਸ਼ੀਅਲ ਬੰਦੇ ਦਾ ਸਟੇਟਸ ਕੀ ਹੈ, ਕੋਈ ਨਹੀਂ, ਜਿਹੜਾ ਪੰਜਾਬ ਦਾ ਵਸਨੀਕ ਆ ਸਾਰਿਆਂ ਦਾ ਬਣਾਵਾਂਗੇ। ਸੋ ਇਸ ਗੱਲ ਦੀ ਅ, ਸਾਨੂੰ ਤਸੱਲੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੇ ਹਾਂ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਕੋਈ ਬਿਮਾਰ ਨਾ ਹੋਵੇ, ਸਭ ਤੰਦਰੁਸਤ ਰਹਿਣ, ਪਰ ਜੇ ਕੋਈ ਬਿਮਾਰ ਹੁੰਦਾ, ਕਿਸੇ ਨੂੰ ਸੱਟ ਪੇਟ ਲੱਗਦੀ ਹੈ, ਐਕਸੀਡੈਂਟਲ ਕੋਈ ਇਸ਼ੂ ਆਉਂਦਾ, ਤਾਂ ਉਹਦੇ ਲਈ ਮਾਨ ਸਰਕਾਰ ਤੁਹਾਡੇ ਨਾਲ ਖੜੀ ਹੈ। ਸਾਰਿਆਂ ਦਾ ਦਸ ਲੱਖ ਦਾ ਕਾਰਡ ਜਿਹੜਾ ਉਹ ਬਣਾਇਆ ਜਾ ਰਿਹਾ। ਬਹੁਤ ਬਹੁਤ ਧੰਨਵਾਦ।